ਤੇ ਐਡਮਿੰਟਨ ਵਾਲੇ ਪਾਸੇ ਵੈਸੇ ਵੀ ਸਭ ਤੋਂ ਪਹਿਲਾਂ, ਕਿਉਂਕਿ ਅਲਬਰਟਾ ਸੂਬਾ, ਇੱਥੇ ਬਰਫ਼ ਜ਼ਿਆਦਾ ਪੈਂਦੀ ਹੈ। ਤੇ ਇੱਥੇ ਹੁਣ ਤਿੰਨ ਮਹੀਨੇ ਪੂਰੀ ਲਗਾਤਾਰ ਬਰਫ਼ ਸੀ, ਯਾਨੀ ਕਿ ਵੀਹ ਨਵੰਬਰ ਤੋਂ ਬਾਅਦ ਤੋਂ ਲੈ ਕੇ ਸਮਝ ਲਓ ਵੀ ਆਹ ਹੁਣ ਜਿਹੜਾ ਮਾਰਚ ਚੱਲ ਰਿਹਾ, ਲਗਾਤਾਰ ਪਹਿਲਾਂ ਬਾਰਿਸ਼ ਪਈ ਆ, ਬਰਫ਼ ਪਈ ਆ, ਜਾਣੀ ਸਨੋ ਪਈ ਆ। ਤੇ ਬਾਰਿਸ਼ ਨਹੀਂ, ਮੀਂਹ ਨਹੀਂ ਪੈਂਦਾ ਇੱਧਰ। ਮੀਂਹ ਜਦੋਂ ਵੇਖੀਏ ਤਾਂ ਆਪਾਂ ਸਰੀ ਵਾਲੇ ਪਾਸੇ, ਉਧਰਲੇ ਪਾਸੇ ਜਾਂਦੇ, ਉਧਰ ਮੀਂਹ ਪੈਂਦਾ ਜ਼ਿਆਦਾ, ਬਰਫ਼ ਘੱਟ ਪੈਂਦੀ ਹੈ। ਤੇ ਹੁਣ ਤਿੰਨ ਮਹੀਨੇ ਲਗਾਤਾਰ ਜਿਹੜੀ ਬਰਫ਼ ਪਈ ਸੀ ਤੇ ਉਹਦੇ ਨਾਲ ਤਿੰਨ ਤਿੰਨ ਫੁੱਟ ਜਿਹੜੀ ਉਹ ਬਰਫ਼ ਆਹ ਇੱਥੇ ਤਾਂ ਜੰਮ ਗਈ ਸੀ। ਆਹ ਚਾਰ ਚੁਫੇਰੇ ਬਰਫ਼ ਸੀ ਤੇ ਹੁਣ ਪਿਛਲੇ ਵੀਹ ਕੁ ਦਿਨਾਂ 'ਚ ਬਰਫ਼ ਘਟ ਗਈ ਸੀ, ਬਰਫ਼ ਪੈਣੋਂ ਰੁਕ ਗਈ ਸੀ। ਤੇ ਹੁਣ ਇਹ ਬਰਫ਼ ਦੁਬਾਰਾ ਫੇਰ ਅੱਜ ਫੇਰ ਸਭ ਤੋਂ ਜ਼ਿਆਦਾ ਅੱਜ ਆ। ਖੇਡ ਗਰਾਊਂਡ ਸੀ ਜਿਹੜੇ, ਜਿਵੇਂ ਕੋਈ ਪਾਰਕ ਸੀ, ਉਹ ਫੇਰ ਖੁੱਲ੍ਹਣ ਲੱਗ ਗਏ ਸੀਗੇ। ਤੇ ਆਮ ਜਿਹੜੀਆਂ ਆਹ ਸੜਕਾਂ ਸੀਗੀਆਂ, ਜਿਵੇਂ ਆਹ ਰਸਤਾ ਹੁਣ ਜਿਹੜਾ ਅਸੀਂ ਜਾ ਦਿਖਾ ਰਹੇ ਹਾਂ ਤੁਹਾਨੂੰ, ਇਹ ਪੈਦਲ ਜਾਣ ਵਾਲਾ ਰਸਤਾ, ਤੇ ਰਸਤੇ ਸਾਫ਼ ਹੋ ਗਏ ਸੀਗੇ। ਪਰ ਹੁਣ ਫੇਰ ਇਹ ਜਿਹੜਾ ਮੌਸਮ ਨੇ ਕਰਵਟ ਲਈ ਹੈ, ਜਿਹੜਾ ਖਰਾਬ ਆ ਮੌਸਮ, ਆਹ ਦੇਖ ਸਕਦੇ ਹੋ ਤੁਸੀਂ। ਆਹ ਦੇਖ ਸਕਦੇ ਹੋ ਤੁਸੀਂ ਜਿਹੜੀ ਬਰਫ਼ਬਾਰੀ ਪਈ ਆ ਚਿਹਰੇ ਤੇ, ਤੇ ਇਹ ਪੂਰੀ ਤਰ੍ਹਾਂ ਬਰਫ਼ ਨਾਲ ਹੁਣ ਢੱਕ ਜਾਣਾ ਜੇ ਮੈਂ ਇੱਥੇ ਖੜ੍ਹਾ ਰਿਹਾ ਤੇ, ਕਿਉਂਕਿ ਹੁਣ ਜਿਹੜੀਆਂ ਗੱਡੀਆਂ ਇੱਥੇ ਇਹਦੇ ਚਾਰ ਚੁਫੇਰੇ ਇਹ ਬਰਫ਼ ਨਾਲ ਢਕੀਆਂ ਗਈਆਂ। ਸੋ ਸੋ ਤਸਵੀਰਾਂ ਐਡਮਿੰਟਨ ਦੇ, ਅਸੀਂ ਫੋਰਟ ਸਸਕੈਚੁਅਨ ਇੱਥੋਂ ਚਾਲੀ ਕਿਲੋਮੀਟਰ ਆ, ਉੱਥੋਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਤੇ ਹੁਣ ਚਾਰ ਚੁਫੇਰੇ ਆ ਚਿੱਟਾ ਫੇਰ ਆ, ਕਿਉਂਕਿ ਤੁਹਾਨੂੰ ਪਹਿਲਾਂ ਹੀ ਬਹੁਤ ਵੀਡੀਓ ਮੈਂ ਦਿਖਾਈਆਂ, ਪੁਰਾਣੀ ਵੀਡੀਓ ਨਾ ਸਮਝ ਲਿਓ, ਇਹ ਨਵੀਂ ਅੱਜ ਗਿਆਰਾਂ ਮਾਰਚ ਦੀ ਵੀਰਵਾਰ ਦੀ ਵੀਡੀਓ ਆ। ਤੇ ਚਲੋ ਕੁੱਲੂ ਮਨਾਲੀ ਜਾਂ ਸ਼ਿਮਲੇ ਤਾਂ ਨਹੀਂ ਜਾਇਆ ਗਿਆ ਸੀ, ਤੇ ਇੱਥੇ ਹੀ ਆਨੰਦ ਮਾਣ ਲਈਏ ਜੇ ਸਮਾਂ ਜਿਹੜਾ ਦਿੱਤਾ ਮਾਲਕ ਨੇ ਇਹਦੇ ਪਾਸੇ। ਤੇ ਆਹ ਤੁਸੀਂ ਤਸਵੀਰਾਂ ਮੇਰੀਆਂ ਦੇਖ ਸਕਦੇ ਹੋ, ਅੱਖਾਂ ਤੇ ਪੈ ਰਹੀ ਹੈ ਜਿਹੜੀ ਬਰਫ਼ਬਾਰੀ। ਸੋ ਹੁਣ ਫੇਰ ਐਤਵਾਰ ਤੱਕ ਜਿਹੜਾ ਤਿੰਨ ਚਾਰ ਦਿਨ ਪੂਰੀ ਮੌਸਮ ਖਰਾਬ ਰਹਿਣਾ। ਹਾਂ, ਜਿਹੜੀਆਂ ਪੈੜਾਂ ਜਾਂਦਿਆਂ ਦੀਆਂ, ਇੱਥੋਂ ਤੁਰਦੇ ਆ ਜਦੋਂ ਪੈਦਲ, ਇਹ ਰਸਤਾ ਪੈਦਲ ਚੱਲਣ ਵਾਲਿਆਂ ਵਾਸਤੇ ਆ ਤੇ ਉਹ ਰੋਡ ਆ ਵਨ ਵੇ। ਇੱਥੇ ਜਦੋਂ ਚੱਲਦੀਆਂ ਗੱਡੀਆਂ ਹਮੇਸ਼ਾ ਇਹ ਸੱਜੇ ਹੱਥ ਹੀ ਚੱਲਦੀਆਂ, ਆਪਾਂ ਖੱਬੇ ਚੱਲਦੇ ਹਾਂ ਪੈਦਲ ਵੀ, ਤੇ ਇੱਥੇ ਸੱਜੇ ਚੱਲਣਾ ਪੈਂਦਾ। ਤੇ ਅੱਜ ਪੂਰਾ ਇਹ ਨਜ਼ਾਰਾ ਸੀ, ਮੈਂ ਬਾਹਰ ਦੇਖ ਰਿਹਾ ਸੀਗਾ, ਮੈਂ ਕਿਹਾ ਚੱਲ ਦੇਖ ਕੇ ਆਈਏ, ਲੈ ਕੇ ਆਈਏ ਨਜ਼ਾਰੇ।
ਵੈਸੇ ਤਾਂ ਠਰ ਜਾਂਦੇ ਹੱਥ ਪੈਰ, ਸੁੰਨ ਹੋ ਜਾਂਦੇ ਆ। ਚਲੋ ਫਿਰ ਇਹ ਮੌਕਾ ਵਾਰ-ਵਾਰ ਨਹੀਂ ਮਿਲਦਾ ਦੋਸਤੋ।